ਇਹੀ ਸਟੇਟਮੈਂਟ ਦਿੱਤੀ ਆ ਨਾ, ਬਾਕੀ ਸਾਨੂੰ ਨਹੀਂ ਪਤਾ ਸੀ ਉਹਦੇ ਮਨ ਵਿੱਚ ਕੀ ਆ। ਤੇ ਉਹਦੀ ਸਟੇਟਮੈਂਟ ਇਹੀ ਸੀ ਕਿ ਮੈਂ ਜੈਲਸ ਕਰਦੀ ਸੀ ਇਹਨਾਂ ਦੇ ਬੱਚਿਆਂ ਤੋਂ, ਇਹਨਾਂ ਦੇ ਪਰਿਵਾਰ ਤੋਂ। ਰੱਬ ਦਾ ਕਤਲ ਕੀਤਾ, ਕਿਉਂਕਿ 2-2.5 ਸਾਲ ਦਾ ਬੱਚਾ ਰੱਬ ਦਾ ਰੂਪ ਹੀ ਹੁੰਦਾ ਵਾ ਨਾ। ਮੈਂ ਇਹ ਅਪੀਲ ਕਰਾਂਗੀ ਬਸ ਇਹਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਕਿਉਂਕਿ ਇਦਾਂ ਦੇ ਕ੍ਰਿਮੀਨਲ ਲੋਕਾਂ ਨੂੰ ਸਮਾਜ ਵਿੱਚ ਰਹਿਣ ਦਾ ਕੋਈ ਹੱਕ ਨਹੀਂ ਹੈਗਾ ਗਾ।
ਹੱਥ ਜੋੜ ਕੇ ਮੈਂ ਬੇਨਤੀ ਕਰਦਾ ਕਿ ਸਾਰੀ ਸੰਗਤ ਨੂੰ ਬੇਨਤੀ ਹੈ ਜੀ ਮੇਰੀ ਲਈ ਵੀ ਅਰਦਾਸ ਕਰਿਓ ਕਿ ਇਹਨੂੰ ਫਾਂਸੀ ਦੀ ਸਜ਼ਾ ਮਿਲੇ ਜੀ।
ਫਾਂਸੀ ਮਤਲਬ ਕਿ ਬਾਹਰ ਨਹੀਂ ਨਿਕਲਣੀ ਚਾਹੀਦੀ, ਇਹਨੂੰ ਫਾਂਸੀ ਹੀ ਹੋਣੀ ਚਾਹੀਦੀ ਆ। ਇਦਾਂ ਦੇ ਲੋਕਾਂ ਨੂੰ ਫਾਂਸੀ ਹੀ ਹੋਣੀ ਚਾਹੀਦੀ ਆ ਤਾਂ ਕਿ ਮਿਸਾਲ ਬਣ ਜਾਵੇ, ਅੱਗੇ ਤੋਂ ਇਦਾਂ ਦਾ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਕੋਈ ਕ੍ਰਾਈਮ ਨਾ ਹੋਵੇ।
ਮਰਡਰ ਦੇ ਕੇਸ ਦੇ ਵਿੱਚ ਦੋਸ਼ੀ ਪਾ ਲਿਆ ਗਿਆ। ਦੋਸ਼ੀ ਪਾਉਣ ਤੋਂ ਬਾਅਦ ਹੁਣ ਸਜ਼ਾ ਸੁਣਾਈ ਜਾਣੀ ਹੈਗੀ ਹੈ। ਅੱਜ ਸੁਣਾਈ ਜਾਣੀ ਸੀ, ਉੱਤੇ ਬਹਿਸ ਹੋਣੀ ਸੀਗੀ ਸਜ਼ਾ ਦੇ ਉੱਤੇ। ਤਾਂ ਹੁਣ ਜਿਹੜੀ ਹੈ ਉਹ ਕੱਲ੍ਹ ਤੇ ਰੱਖਿਆ ਜੱਜ ਸਾਹਿਬ ਨੇ, ਕੱਲ੍ਹ ਆਰਗੂਮੈਂਟ ਹੋਊਗੀ। ਆਰਗੂਮੈਂਟ ਹੋਣ ਤੋਂ ਬਾਅਦ, ਉਸ ਤੋਂ ਬਾਅਦ ਜਿਹੜੀ ਸਜ਼ਾ ਬਣਦੀ ਹੈਗੀ ਉਹ ਸੁਣਾਈ ਜਾਊਗੀ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। Ludhiana ਦੇ ਵਿੱਚ ਜਿਹੜੀ ਹੈ 4 ਸਾਲ ਬੱਚੀ ਨੂੰ ਦਫਨਾਇਆ ਗਿਆ ਇੱਕ ਮਹਿਲਾ ਦੇ ਵੱਲੋਂ, ਉਸ ਦੀ ਅੱਜ ਸਜ਼ਾ ਜਿਹੜੀ ਹੈ ਸੁਣਾਈ ਜਾਏਗੀ। ਮਾਨਯੋਗ ਅੱਜ ਉਹਨਾਂ ਦੇ ਵਕੀਲ ਸਾਹਿਬ ਨਾਲ ਗੱਲਬਾਤ ਕਰ ਲੈਣੇ, ਉਹਨਾਂ ਦੇ ਘਰ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਜਿਹੜੀ ਸਜ਼ਾ ਹੈ ਸੁਣਾਈ ਜਾਏਗੀ, ਕਦੋਂ ਸੁਣਾਈ ਜਾਏਗੀ। Dilrose ਦੀ ਮਾਤਾ ਜੀ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਮੈਮ, ਕਿਸ ਤਰ੍ਹਾਂ ਇਹ ਭਾਣਾ ਵਰਤਿਆ, ਕਿੱਦਾਂ ਹੋਇਆ Dilrose ਨਿੱਕੀ ਜਿਹੀ ਜਾਨ ਨੂੰ ਜਿਹੜਾ ਇੱਕ ਮਹਿਲਾ ਦਫਨਾ ਦਿੰਦੀ ਹੈ, ਕੀ ਕੀ ਕਾਰਨ ਕੀ ਹੁੰਦਾ ਉਹਨਾਂ?
ਜੈਲਸ, ਇਹੀ ਸਟੇਟਮੈਂਟ ਦਿੱਤੀ ਆ ਨਾ, ਬਾਕੀ ਸਾਨੂੰ ਨਹੀਂ ਪਤਾ ਸੀ ਉਹਦੇ ਮਨ ਵਿੱਚ ਕੀ ਆ। ਤੇ ਉਹਦੀ ਸਟੇਟਮੈਂਟ ਇਹੀ ਸੀ ਕਿ ਮੈਂ ਜੈਲਸ ਕਰਦੀ ਸੀ ਇਹਨਾਂ ਦੇ ਬੱਚਿਆਂ ਤੋਂ, ਇਹਨਾਂ ਦੇ ਪਰਿਵਾਰ ਤੋਂ।
ਜੈਲਸ, ਇੱਕ ਛੋਟੀ ਜਿਹੀ ਬੱਚੀ ਦੇ ਨਾਲ ਜੈਲਸ, ਇੰਨੀ ਖੁੰਦਕ ਖਾਣਾ ਕਿਉਂ, ਐਸਾ ਕਿਉਂ ਭਾਣਾ ਇਹਨੇ ਐਸਾ ਵੱਡਾ ਸਟੈਪ ਕਿਉਂ ਚੱਕ ਲਿਆ?
ਦੇਖੋ, ਇਹ ਤਾਂ ਉਹਦੀ ਮਾਨਸਿਕਤਾ ਨਾ, ਉਹਦੇ ਬਾਰੇ ਆਪਾਂ ਨਹੀਂ ਕਹਿ ਸਕਦੇ ਕਿ ਉਹਦੇ ਦਿਮਾਗ ਵਿੱਚ। ਉਹਨੇ ਜੋ ਸਟੇਟਮੈਂਟ ਇਹੀ ਦਿੱਤੀ ਹੈ ਕਿ ਮੈਨੂੰ ਉਹਨਾਂ ਦੇ ਬੱਚਿਆਂ ਨਾਲ, ਉਹਨਾਂ ਦੀ ਫੈਮਿਲੀ ਨਾਲ ਜੈਲਸ ਸੀ, ਬਟ ਸਾਨੂੰ ਇਸ ਚੀਜ਼ ਦਾ ਨਹੀਂ ਪਤਾ ਸੀਗਾ। ਜੇ ਅਗਰ ਪਤਾ ਹੁੰਦਾ ਤਾਂ ਅਸੀਂ ਅਲਰਟ ਹੋ ਜਾਣਾ ਸੀਗਾ। ਹਾਂਜੀ।
ਪਰ ਉਹਨਾਂ ਦੇ ਵੀ ਬੱਚੇ ਹੋਣੇ ਆ, ਬੱਚੀ ਉਹਨਾਂ ਦੇ ਵੀ ਘਰ ਵੀ ਹੋਣੀ ਹੈ, ਪਰ ਆਪਣੇ ਇੱਕ ਵਾਰੀ ਆਪਣੇ ਤੇ ਲੈ ਕੇ ਦੇਖੀਏ ਕਿ ਆਪਣੀ ਬੱਚੀ ਜੇ ਖੁਦਾ ਖਾਸਤਾ ਇੱਦਾਂ ਕੋਈ ਕਰਦਾ ਤੇ ਕਿੱਦਾਂ ਦਾ ਉਹਨਾਂ ਨੂੰ ਹੁੰਦਾ ਕਿ ਅੰਦਰੋਂ?
ਇਹ ਤਾਂ ਹੁਣ ਉਹੀ ਦੱਸ ਸਕਦੇ ਆ ਵੀ ਹਾਂ, ਉਹਨਾਂ ਨੇ ਇਦਾਂ ਦਾ ਕਿਉਂ ਕੀਤਾ, ਉਹਨਾਂ ਦੇ ਦਿਮਾਗ ਵਿੱਚ ਕੀ ਐਡੀ ਕੀ ਰੰਜਿਸ਼ ਚੱਲਦੀ ਪਈ ਸੀ, ਕਿਉਂਕਿ ਸਾਡੇ ਨਾਲ ਉਹਦੇ ਜਿੱਦਾਂ ਆਪਣੇ ਆਮ ਕਾਮਨ ਨੇਬਰਸ ਨਾਲ ਰਿਲੇਸ਼ਨ ਹੁੰਦੇ ਨੇ, ਸਾਡੇ ਵੀ ਤਾਂ ਉੱਦਾਂ ਹੀ ਆਪਸ ਵਿੱਚ ਸੀਗੇ। ਕੋਈ ਅਸੀਂ ਬਹੁਤ ਜ਼ਿਆਦਾ ਸਪੈਸ਼ਲੀ ਬਿਹੇਵ ਨਹੀਂ ਸੀਗਾ ਤੇ ਕੋਈ ਇਹ ਨਹੀਂ ਕਹਿ ਸਕਦੇ ਘੱਟ ਸੀ। ਬਸ ਇਹ ਕਹਿ ਸਕਦੇ ਵੀ ਵਧੀਆ ਬੋਲ ਬਾਣੀ ਸੀਗੀ। ਹੁਣ
ਬੱਚਾ ਤਾਂ ਰੱਬ ਦਾ ਰੂਪ ਹੁੰਦਾ ਹਨਾ ਜੀ, ਤੇ ਰੱਬ ਨੂੰ ਹੀ ਜੇ ਦਫਨਾਣਾ ਤੇ ਤਾਂ ਫਿਰ ਇਨਸਾਨੀਅਤ ਤਾਂ ਰਹੀ ਨਹੀਂ ਕਿਤੇ।
ਬਿਲਕੁਲ, ਰੱਬ ਦਾ ਕਤਲ ਕੀਤਾ ਉਹਨੇ, ਰੱਬ ਦਾ ਕਤਲ ਕੀਤਾ, ਕਿਉਂਕਿ 2-2.5 ਸਾਲ ਦਾ ਬੱਚਾ ਰੱਬ ਦਾ ਰੂਪ ਹੀ ਹੁੰਦਾ ਵਾ ਨਾ।
ਮੈਂ ਇਹ ਅਪੀਲ ਕਰਾਂਗੀ ਬਸ ਇਹਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਕਿਉਂਕਿ ਇਦਾਂ ਦੇ ਕ੍ਰਿਮੀਨਲ ਲੋਕਾਂ ਨੂੰ ਸਮਾਜ ਵਿੱਚ ਰਹਿਣ ਦਾ ਕੋਈ ਹੱਕ ਨਹੀਂ ਹੈਗਾ ਗਾ।
ਦੇਖਿਆ ਜਾਵੇ ਤੇ ਇਹ ਤੁਹਾਡੀ ਗੁਆਂਢਣ ਸੀਗੀ, ਗੁਆਂਢਣ ਨੇ ਇਹੋ ਜਿਹੀ ਹਰਕਤ ਕੀਤੀ, ਤੁਹਾਨੂੰ ਕਿੱਦਾਂ ਪਤਾ ਲੱਗਿਆ ਜਦੋਂ ਇਹ ਸਭ ਭਾਣਾ ਵਰਤਿਆ?
ਦੇਖੋ, ਕੋਈ ਵੀ ਬੱਚਾ ਆਪਣੀਆਂ ਅੱਖਾਂ ਤੋਂ ਥੋੜ੍ਹਾ ਦੂਰ ਹੁੰਦਾ ਤਾਂ ਆਪਾਂ ਲੱਭਦੇ ਹੀ ਆ ਨਾ ਪੇਰੈਂਟਸ, ਬਸ ਫਿਰ ਲੱਭਦੇ ਲੱਭਦੇ that time ਪਤਾ ਚੱਲਿਆ ਵੀ ਇਹ ਲੈ ਗਈ ਆ ਔਰ ਇਹਨੇ ਉਹਨੂੰ ਜਿੰਦਾ ਹੀ ਦਬਾ ਦਿੱਤਾ।
ਤੁਹਾਨੂੰ ਕਿਸੇ ਨੇ ਦੱਸਿਆ ਜਾਂ ਸ਼ੱਕ ਹੋਇਆ ਇਹ 'ਤੇ, ਇਸ ਔਰਤ 'ਤੇ?
ਨਹੀਂ, ਸ਼ੱਕ ਨਹੀਂ, ਜਿੱਦਾਂ ਆਪਾਂ 2-4 ਮਿੰਟ ਲੱਭਿਆ ਇੱਧਰ ਉੱਧਰ, ਬਾਅਦ 'ਚ ਵਾਇਰਲੈਸ ਵਗੈਰਾ ਹੋ ਗਈ, ਤਾਂ ਫਿਰ ਉੱਧਰ ਕੋਈ ਪੁਲਿਸ ਦੀ ਆਪਣੀ ਉਹਨਾਂ ਨੇ ਆਪਣਾ ਮਤਲਬ ਸਟਾਰਟ ਕੀਤਾ ਪ੍ਰੋਸੈਸ ਜੋ ਜਿੱਥੇ ਵੀ ਇਹਨੇ ਦਬਾਇਆ ਸੀਗਾ। ਅਤੇ ਇੱਦਾਂ ਹੀ ਮੈਂ ਸਟੇਬਲ ਨਹੀਂ ਸੀ that time, ਮੈਨੂੰ ਨਹੀਂ ਪਤਾ ਕਿ ਉੱਥੋਂ ਉਦੋਂ ਦਾ ਪ੍ਰੋਸੈਸ ਕੀ ਚੱਲਿਆ ਸੀਗਾ।
ਠੀਕ ਹੈ। ਮਾਨਯੋਗ ਅਦਾਲਤ ਕੀ ਕਹਿ ਰਹੀ ਹੈ? ਮਾਨਯੋਗ ਅਦਾਲਤ ਨੇ ਕਿਹਾ ਸੀ ਕਿ ਸਜ਼ਾ ਜਿਹੜੀ ਹੈ ਸੁਣਾਈ ਜਾਏਗੀ, ਸ਼ੁੱਕਰਵਾਰ ਦੀ ਸਜ਼ਾ ਜਿਹੜੀ ਹੈ ਸੁਣਾਈ ਜਾਏਗੀ, ਪਰ ਅੱਜ ਸੋਮਵਾਰ ਤੇ ਪਾਤੀ ਸੀ, ਤੇ ਅੱਜ ਕੀ ਉਹਨਾਂ ਦਾ ਫੈਸਲਾ ਆਇਆ?
ਦੇਖੋ ਸਰ, ਇਹ ਤਾਂ ਵੀਰੇ ਐਡਵੋਕੇਟ ਨੂੰ ਹੈ ਨਾ ਘੁੰਮਣ ਸਾਰਾ ਉਹਨਾਂ 'ਤੇ ਬਲੀਵ ਆ, ਬਸ ਉਹ ਜੋ ਕਰਨਗੇ, ਜੋ ਵੀ ਹੋਊਗਾ, ਹੋ ਸਕਦਾ ਇਹ ਵੀ ਸਾਡੇ ਕਿਸੇ ਅੱਛੇ ਲਈ ਸਾਡੇ ਲਈ ਹੁੰਦਾ ਹੋਵੇ ਜੋ ਡਿਲੇ ਹੋ ਰਿਹਾ ਵਾ ਨਾ, ਤੋ ਉਹਨਾਂ ਦੇ ਮਗਰ ਆ ਅਸੀਂ ਹੈ ਨਾ, ਜੋ ਵੀ ਹੋਊਗਾ ਤਾਂ ਵਿਸ਼ਵਾਸ ਆ ਸਹੀ ਹੋਊਗਾ, ਸਭ ਕੁਛ ਬੈਸਟ ਹੋਊਗਾ।
ਕਹਿੰਦੇ ਹੋ ਕਿ ਮਾਨਸਿਕ ਸੰਤੁਲਨ ਦਾ ਸ਼ਿਕਾਰ ਸੀ, ਉਹਨੂੰ ਕੀ ਮਾਨਸਿਕ ਸੰਤੁਲਨ ਖਰਾਬ ਸੀ ਉਹਦਾ?
ਐਸਾ ਕੁਛ ਨਹੀਂ ਸੀ, ਬਿਲਕੁਲ ਵੀ ਨਹੀਂ ਸੀ। ਅਗਰ ਕੋਈ ਮਾਨਸਿਕ ਸਾਈਕੋ ਹੋਵੇ ਤਾਂ ਇੰਨੀ ਦੂਰ ਲੈ ਕੇ ਜਾਣਾ ਬੱਚੇ ਨੂੰ ਔਰ ਪੂਰੀ ਪਲੈਨਿੰਗ, ਇਹ ਕੋਈ ਇੱਦਾਂ ਦਾ ਮਰਡਰ ਨਹੀਂ ਸੀਗਾ ਕਿ ਡਾਇਰੈਕਟ ਆਪਾਂ ਗਏ ਅਤੇ ਜਾ ਕੇ ਮਾਰਤਾ ਵੀਰੇ। ਬਹੁਤ ਹੀ ਭਿਆਨਕ ਸੀਗਾ, ਬਹੁਤ ਭਿਆਨਕ ਸੀ ਇਹ। ਪੂਰੇ ਪਲਾਨ ਨਾਲ ਹੋਇਆ ਸਭ ਕੁਛ। ਇਹ ਨਹੀਂ ਕਹਿ ਸਕਦੇ ਕਿ ਆਪਾਂ ਨੂੰ ਗੁੱਸਾ ਆਇਆ ਅਤੇ ਆਪਾਂ ਮਾਰਤਾ, ਇਹ ਕੁਛ ਨਹੀਂ ਸੀਗਾ।
ਇਕੱਲੀ ਔਰਤ ਨੇ ਹੀ ਇੰਨਾ ਸਭ ਕੁਝ ਕੀਤਾ ਉਹਨਾਂ ਨੂੰ ਉਹਦੇ ਨਾਲ?
ਹਾਂਜੀ, ਬਿਲਕੁਲ ਇਹੀ ਆ, ਇਹੀ ਇਕੱਲੀ ਔਰਤ ਹੈ, ਇਸ ਨੇ ਹੀ ਸਭ ਕੁਛ ਕੀਤਾ ਵਾ।
ਤੇ ਹੁਣ ਮੰਗ ਕੀ ਕਰਦੇ ਹੋ ਮਾਨਯੋਗ ਅਦਾਲਤ ਕੋਲੋਂ ਕਿ ਫਾਂਸੀ ਹੋਵੇ ਜਾਂ ਉਮਰ ਕੈਦ ਦੀ ਸਜ਼ਾ ਹੋਵੇ ਇਹਨੂੰ?
ਫਾਂਸੀ, ਮਤਲਬ ਕਿ ਬਾਹਰ ਨਹੀਂ ਨਿਕਲਣੀ ਚਾਹੀਦੀ ਇਹਨੂੰ, ਫਾਂਸੀ ਹੀ ਹੋਣੀ ਚਾਹੀਦੀ ਆ। ਇੱਦਾਂ ਦੇ ਲੋਕਾਂ ਨੂੰ ਫਾਂਸੀ ਹੀ ਹੋਣੀ ਚਾਹੀਦੀ ਆ ਤਾਂ ਕਿ ਮਿਸਾਲ ਬਣ ਜਾਵੇ, ਅੱਗੇ ਤੋਂ ਇੱਦਾਂ ਦਾ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਕੋਈ ਕ੍ਰਾਈਮ ਨਾ ਹੋਵੇ।
ਅੱਗੋਂ ਦੀ ਬੱਚੇ ਦੀ ਨਾ ਕਿਸੇ ਨਾਲ ਕੁਛ ਨਾ ਹੋਵੇ।
ਕਦੇ ਵੀ ਨਹੀਂ, ਕਿਉਂਕਿ ਜੇ ਮਿਸਾਲ ਬਣੂਗਾ ਤਾਂ ਤਾਂ ਹੀ ਮੈਨੂੰ ਲੱਗਦਾ ਕ੍ਰਾਈਮ ਰੁਕ ਸਕਦਾ ਵਾ।
Dilrose ਦੇ ਪਿਤਾ ਜੀ ਮੌਜੂਦ ਨੇ। ਸਰ, ਬੱਚੀ ਦਾ ਦੁੱਖ ਤਾਂ ਹੁੰਦਾ ਜਾਣ ਤੋਂ ਬਾਅਦ, ਤੇ ਮਾਨਵ ਅਦਾਲਤ ਨੇ ਕੱਲ੍ਹ ਤੇ ਤਰੀਕ ਪਾਤੀ ਹੈ, ਠੀਕ ਹੈ, ਪਰ ਉਸ ਔਰਤ ਨਾਲ ਤੁਸੀਂ ਕੋਈ ਗੱਲਬਾਤ ਜਾਂ ਕੁਝ ਉਹਨੇ ਕੁਝ ਦੱਸਿਆ ਕਿ ਮੈਂ ਕਿਉਂ ਕੀਤਾ, ਕਿਉਂ ਐਸਾ ਇਹਨੇ ਕੀਤਾ? ਛੋਟੀ ਜਿਹੀ ਬੱਚੀ ਸੀਗੀ ਉਹ, ਮਾਸੂਮ ਜਿਹੀ ਬੱਚੀ, ਫੁੱਲ ਵਰਗੀ ਬੱਚੀ ਸੀ ਉਹ।
ਉਹ ਜੈਲਸੀ ਕਰਦੀ ਸੀ ਜੀ, ਆ ਮੇਰਾ ਬੇਟਾ ਜੀ ਤੇ ਉਹ ਮੇਰੀ ਬੇਟੀ, ਉਹਨਾਂ ਨੂੰ ਮੈਂ ਲਈ ਸਮਾਨ ਬਹੁਤ ਲੈ ਕੇ ਦਿੰਦਾ ਸੀ, ਇਸ ਚੀਜ਼ ਦੀ ਜੈਲਸੀ ਸੀ ਜੀ ਉਹਦੇ ਜੀ।
ਬ੍ਰਦਰ, ਸਿਸਟਰ ਸੀ ਸਾਡੀ ਛੋਟੀ?
ਹਾਂਜੀ।
ਯਾਦ ਆਉਂਦੀ ਹੁਣ?
ਹਾਂਜੀ।
ਮਾੜਾ ਕੀਤਾ ਉਸ ਉਹ ਮਹਿਲਾ ਨੇ?
ਹਾਂਜੀ।
ਉਮਰ ਕੈਦ ਦੀ ਸਜ਼ਾ ਦੇਖਣਾ ਚਾਹੁੰਦੇ ਹੋ ਜਾਂ ਦੇਖਣਾ ਹੀ ਨਹੀਂ ਚਾਹੁੰਦੇ ਉਹਨੂੰ?
ਦੇਖਣਾ ਨਹੀਂ ਚਾਹੁੰਦਾ।
ਮਾੜੀ ਹੈ?
ਹਾਂਜੀ।
ਛੋਟੀ ਜੀ ਬੱਚੀ ਨੂੰ, ਤੁਹਾਡੀ ਸਿਸਟਰ ਨੂੰ ਇੱਦਾਂ ਕੀਤਾ, ਕਿੰਨਾ ਕੁ ਦੁੱਖ ਲੱਗ ਰਿਹਾ ਹੈ, ਕਿੰਨਾ ਕੁ ਮਤਲਬ ਯਾਦ ਆਊਗੀ?
ਬਹੁਤ ਜ਼ਿਆਦਾ ਆਉਂਦੀ ਆ।
ਮਾਨਯੋਗ ਅਦਾਲਤ ਤੋਂ ਕੀ ਅਪੀਲ ਕਰਨਾ ਚਾਹੋਗੇ?
ਤੇ ਉਹਨੂੰ ਫਾਂਸੀ ਹੋਵੇ।
ਫਾਂਸੀ ਹੋਵੇ। ਸੋ Dilrose ਦੇ ਪਿਤਾ, ਸੋ Dilrose ਦਾ ਛੋਟਾ ਭਰਾ, ਉਹ ਵੀ ਇਹੀ ਮੰਗ ਕਰਦਾ ਕਿ ਉਸ ਔਰਤ ਨੂੰ ਸਖਤ ਤੋਂ ਸਖਤ ਜਿਹੜੀ ਹੈ ਕਾਰਵਾਈ ਕੀਤੀ ਜਾਵੇ ਤੇ ਉੱਤੇ ਫਾਂਸੀ ਜਿਹੜੀ ਕੀਤੀ ਜਾਵੇ। ਸਰ, ਹੁਣ ਕੱਲ੍ਹ ਦੇ ਤਰੀਕ ਪਾਤੀ ਹੈ, ਕੀ ਮਾਨਯੋਗ ਅਦਾਲਤ ਨੇ ਅੰਦਰ ਫੈਸਲਾ ਕੀਤਾ?
ਕੱਲ੍ਹ ਦੀ ਤਰੀਕ ਪਾਈ ਹੈ ਜੀ। ਮੈਂ ਤੁਹਾਡੇ ਚੈਨਲ ਰਾਹੀਂ ਮੈਂ ਹੱਥ ਜੋੜ ਕੇ ਮੈਂ ਬੇਨਤੀ ਕਰਦਾ ਕਿ ਸਾਰੀ ਸੰਗਤ ਨੂੰ ਬੇਨਤੀ ਹੈ ਜੀ ਮੇਰੀ ਲਈ ਵੀ ਅਰਦਾਸ ਕਰਿਓ ਕਿ ਇਹਨੂੰ ਫਾਂਸੀ ਦੀ ਸਜ਼ਾ ਮਿਲੇ ਜੀ। ਇੱਕ ਐਗਜ਼ਾਮਪਲ ਸੈੱਟ ਹੋ ਜਾਏ ਲਈ ਵੀ ਜਦੋਂ ਕੋਈ ਬੱਚਾ ਕਿਸੇ ਨੂੰ ਇੱਦਾਂ ਬੱਚੇ ਨੂੰ ਕੋਈ ਹੈਪਨ ਮਿਸ ਹੈਪਨ ਕਰਦਾ ਨਾ ਜੀ, ਲਈ ਵੀ ਉਹਨੂੰ ਪਤਾ ਨਹੀਂ ਵੀ ਹੋਵੇ ਲਈ ਵੀ ਆਹ ਸਜ਼ਾ ਮਿਲਦੀ ਹੈ ਜੀ। ਤੁਹਾਡੇ ਚੈਨਲ ਰਾਹੀਂ ਮੈਂ ਕਹਿੰਦਾ ਲਈ ਵੀ ਅਰਦਾਸ ਕਰਿਓ ਉਹਨੂੰ ਫਾਂਸੀ ਦੀ ਸਜ਼ਾ ਕੱਲ੍ਹ ਸੁਣਾਈ ਜਾਵੇ।
ਆਪਣਾ ਜਿਹੜਾ ਹੈ Dilrose ਨਾਲ ਭਾਣਾ ਵਰਤਿਆ, ਕੱਲ੍ਹ ਨੂੰ ਕਿਸੇ ਹੋਰ ਬੱਚੇ ਨਾਲ ਭਾਣਾ ਨਾ ਵਰਤੇ। ਇਨਸਾਨੀਅਤ ਕਿੱਥੇ ਨਹੀਂ ਰਹੀ ਅੱਜ ਕੱਲ੍ਹ?
ਨਹੀਂ ਵੀਰੇ, ਅੱਜ ਕੱਲ੍ਹ ਵਿਸ਼ਵਾਸ ਨਾਂ ਦੀ ਕੋਈ ਚੀਜ਼ ਨਹੀਂ ਜੀ। ਸਾਡੀ 30 ਸਾਲ ਦੀ ਗੁਆਂਢਣ ਸੀ ਜੀ ਉਹ, ਪਤਾ ਨਹੀਂ ਉਹਦੇ ਦਿਲ 'ਚ ਕੀ ਚੱਲ ਰਿਹਾ ਸੀਗਾ ਜੀ। ਜੀ
ਇੱਕ ਜੈਲਸੀ ਈਗੋ ਕਰਕੇ ਉਸ ਬੱਚੇ ਨੂੰ ਇੱਦਾਂ ਕਰਤਾ, ਕਿਉਂ?
ਜੀ ਵੀਰੇ, ਬਸ ਮੈਂ ਆਪਣੇ ਬੱਚਿਆਂ ਨੂੰ ਸਮਾਨ ਬਹੁਤ ਲੈ ਕੇ ਦਿੰਦਾ ਸੀਗਾ ਜੀ।
ਮਤਲਬ ਇੱਕ ਤਰ੍ਹਾਂ ਦੀ ਖੁਸ਼ੀ ਨਹੀਂ ਬਰਦਾਸ਼ਤ।
ਨਾ ਜੀ ਨਾ, ਕੋਈ ਨਹੀਂ, ਬਸ ਜੈਲਸੀ ਇਸ ਚੀਜ਼ ਦੇ ਲਈ ਵੀ ਆਪਣੇ ਬੱਚਿਆਂ ਨੂੰ ਸਮਾਨ ਬਹੁਤ ਲੈ ਕੇ ਦਿੰਦੇ ਸੀਗੇ, ਮੇਰੇ ਬੱਚੇ ਦੇਖ ਕੇ ਰੋਂਦੇ ਸੀਗੇ ਜੀ। ਜੀ
ਸਮਾਜ ਨੂੰ ਅੱਗੇ ਕੀ ਮੈਸੇਜ ਦੇਣਾ ਚਾਹੋਗੇ ਕਿ ਕੱਲ੍ਹ ਨੂੰ ਐਸਾ ਕਿਸੇ ਨਾਲ ਭਾਣਾ ਨਾ ਵਰਤੇ, ਕਿ ਇਨਸਾਨੀਅਤ ਕਿਤੇ ਨਹੀਂ ਰਹੀ ਹੁਣ ਅੱਜ ਕੱਲ੍ਹ ਤੇ?
ਮੈਂ ਇਹੀ ਕਹਿਣਾ ਚਾਹੁੰਦਾ ਵੀ ਅੱਜ ਕੱਲ੍ਹ ਕਿਸੇ 'ਤੇ ਵਿਸ਼ਵਾਸ ਨਾ ਕਰੋ ਜੀ। ਅੱਜ ਕੱਲ੍ਹ ਵਿਸ਼ਵਾਸ ਕਰਨ ਦਾ ਟਾਈਮ ਹੈ ਨਹੀਂ ਜੀ। ਸਾਡੇ ਉਹ 30 ਸਾਲ ਦੀ ਗੁਆਂਢਣ ਸੀ ਜੀ ਤੇ ਉਹਦੇ ਦਿਲ 'ਚ ਕੀ ਚੱਲਦਾ ਸੀਗਾ ਜੀ, ਸਾਨੂੰ ਨਹੀਂ ਸੀ ਪਤਾ। ਦੇਖੋ ਤੁਸੀਂ ਆਪ ਜਾਣਦੇ ਹੋ ਕਿਵੇਂ ਉਹਨੇ Dilrose ਨਾਲ ਕੀਤਾ ਜੀ। ਜੀ।
ਸੋ ਇਹ ਸਾਡੇ ਨਾਲ ਸੀਗੇ ਪਰਿਵਾਰਕ ਮੈਂਬਰ, ਮਾਤਾ ਪਿਤਾ ਤੇ ਉਹਦੇ ਭਰਾ, ਜਿਹੜੇ ਕਿ ਬੜੀ ਉਹਨਾਂ ਨੂੰ ਯਾਦ ਜ਼ਰੂਰ ਕਰਨਗੇ। Dilrose ਦੀ ਆਤਮਾ ਨੂੰ ਜਿਹੜੀ ਹੈ ਸ਼ਾਂਤੀ ਮਿਲੇ। ਤੇ
ਜੇ ਤੁਹਾਡੇ ਦਿਲ ਨੂੰ ਕੁਛ ਹੋਇਆ ਤਾਂ ਮੇਰੇ ਦਿਲ 'ਤੇ ਕੀ ਬੀਤੀ ਹੋਊਗੀ, ਤੁਸੀਂ ਆਪ ਸੋਚੋ ਇਹ ਗੱਲ। ਹਰ ਰੋਜ਼ ਬਿਨ ਨਾਗਾ, ਚਾਹੇ ਬਾਹਰ ਖੇਡਦੀ ਉਹਨੂੰ ਪਤਾ ਨਹੀਂ ਕਿੱਦਾਂ ਪਤਾ ਲੱਗਣਾ Dilrose ਨੂੰ, ਲੈ ਦਾਦਾ ਜੀ ਰੋਟੀ ਖਾਣ ਲੱਗਿਆ, ਵੱਡੇ ਪਾਪਾ ਰੋਟੀ ਖਾਂਦੇ, ਉਹਨਾਂ ਨੇ ਮੇਰੇ ਨਾਲ ਰੋਟੀ ਖਾਣੀ ਹਰ ਰੋਜ਼।
ਉਹ ਦਾਦਾ ਜੀ ਦਾਦਾ ਜੀ ਕਹਿਣਾ, ਉਹ ਹੁਣ ਸਭ ਘਰ ਤਾਂ ਸੁੰਨਾ ਪੈ ਗਿਆ ਉਹਨਾਂ ਨੂੰ ਤੇ।
ਹੁਣ ਤਾਂ ਸੁਪਨੇ 'ਚ ਹੀ ਰਹਿ ਗਈਆਂ ਗੱਲਾਂ ਜੀ।
ਨਹੀਂ, ਸੁੰਨਾ ਤਾਂ ਰਹਿ ਗਿਆ ਹੋਣਾ। ਦਾਦਾ ਜੀ ਦਾਦਾ ਜੀ ਹੁਣ ਕਿੱਥੋਂ ਸੁਣੂਗੇ ਆਪਾਂ?
ਚਲੋ ਮੈਂ ਪਰਮਾਤਮਾ ਦਾ ਸ਼ੁਕਰਾਨਾ ਕਰਦਾ, ਮੇਰਾ ਪੋਤਾ ਹੈਗਾ ਜੀ, ਇਹਨੂੰ ਵੀ ਨਾਲ ਲਿਜਾਣਾ ਚਾਹੁੰਦੀ ਸੀ ਉਹ।
ਅੱਛਾ,
ਰੱਬ ਦਾ ਸ਼ੁਕਰ ਕਰਦਾ ਮੈਂ, ਸੱਚਾ ਪਾਤਸ਼ਾਹ ਮੇਰਾ ਪੋਤਾ ਮੇਰੇ ਕੋਲ ਹੈਗਾ ਜੀ।
ਮੈਸੇਜ ਕੀ ਦੇਣਾ ਚਾਹੋਗੇ ਸਰ?
ਮੈਸੇਜ ਮੈਂ ਇਹ ਦੇਣਾ ਚਾਹੁੰਦਾ, ਕਿਸੇ ਦੇ ਮਨ 'ਚ ਵੀ ਇਹੋ ਜਿਹੀ ਕੋਈ ਖੁੰਦਕ ਹੈਗੀ ਆ, ਭੁੱਲ ਕੇ ਵੀ ਇਹ ਸੋਚਿਓ ਨਾ ਮੈਂ ਇਹ ਕੰਮ ਕਰੂੰ, ਇਹ ਕੋਰਟ ਤੋਂ ਕੋਈ ਬਚ ਨਹੀਂ ਸਕਦਾ ਜੀ। ਕੋਰਟ ਨੇ ਆਪਦੀ ਸਜ਼ਾ ਸੁਣਾਉਣੀ ਆ, ਫਿਰ ਮੁੜ ਕੇ ਰਹਿੰਦੀ ਦੁਨੀਆ ਤੱਕ ਇਹ ਸਜ਼ਾ ਯਾਦ ਰੱਖਣਗੇ ਇਹੋ ਜਿਹੇ ਮੈਂਬਰ ਲੈ ਵੀ ਉਹਨੂੰ ਆਹ ਸਜ਼ਾ ਹੋਈ ਤੇ ਮੈਂ ਭੁੱਲ ਕੇ ਗਲਤੀ ਨਾ ਕਰ ਲਾਂਗੇ।
ਹੁਣ ਸਜ਼ਾ ਕੱਲ੍ਹ ਤੇ ਰੱਖੀ ਗਈ ਹੈ?
ਕੱਲ੍ਹ ਤੇ ਸਜ਼ਾ ਰੱਖੀ ਗਈ, 100% ਕੱਲ੍ਹ ਨੂੰ ਜੱਜ ਸਾਹਿਬ ਨੇ ਸਜ਼ਾ ਸੁਣਾ ਦੇਣੀ ਹੈ ਜੀ।
ਕਿੰਨੇ ਕਿੰਨੇ ਕੁ ਵਜੇ ਸਜ਼ਾ ਸੁਣਾਉਣ?
ਦੁਪਹਿਰ ਤੋਂ ਬਾਅਦ 'ਚ ਜੀ, 3 ਕੁ ਵਜੇ ਦਾ ਟਾਈਮ ਦਿੱਤਾ ਜੀ।
ਦੁਪਹਿਰ। ਅੱਜ ਸੁਣਾਈ ਜਾ ਰਹੀ ਸੀ ਸਜ਼ਾ ਤੇ।
ਕੋਈ ਅੱਜ ਕੋਈ ਰੀਜਨ ਹੋ ਗਿਆ ਜਾਂ ਜੱਜ ਸਾਹਿਬ ਨੂੰ ਕੋਈ ਕੰਮ ਪੈ ਗਿਆ, ਅੱਜ ਨਹੀਂ ਸਜ਼ਾ ਸੁਣਾਤੀ, ਕੱਲ੍ਹ ਸਜ਼ਾ ਸੁਣਾਉਣਗੇ ਹਰ ਹਾਲਤ 'ਚ।
ਵਕੀਲ ਸਾਹਿਬ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿਹੜੀ ਜਿਹੜੀ ਆ ਸਜ਼ਾ ਸੁਣਾਈ ਜਾਏਗੀ।
ਦੇਖੋ, ਪਹਿਲੇ ਤਾਂ ਜਿਹੜਾ ਬੱਚਾ ਹੈਗਾ ਵਾ, ਉਹਦੇ ਮਰਡਰ ਦੇ ਕੇਸ ਦੇ ਵਿੱਚ ਦੋਸ਼ੀ ਪਾ ਲਿਆ ਗਿਆ।
ਜੀ ਜੀ
ਦੋਸ਼ੀ ਪਾਉਣ ਤੋਂ ਬਾਅਦ ਹੁਣ ਸਜ਼ਾ ਸੁਣਾਈ ਜਾਣੀ ਹੈਗੀ ਹੈ।
ਜੀ
ਅੱਜ ਸੁਣਾਈ ਜਾਣੀ ਸੀਗੀ, ਉੱਤੇ ਬਹਿਸ ਹੋਣੀ ਸੀਗੀ ਸਜ਼ਾ ਦੇ ਉੱਤੇ।
ਜੀ
ਤਾਂ ਹੁਣ ਜਿਹੜੀ ਹੈ ਉਹ ਕੱਲ੍ਹ ਤੇ ਰੱਖਿਆ ਜੱਜ ਸਾਹਿਬ ਨੇ, ਕੱਲ੍ਹ ਆਰਗੂਮੈਂਟ ਹੋਊਗੀ। ਆਰਗੂਮੈਂਟ ਹੋਣ ਤੋਂ ਬਾਅਦ ਉਸ ਤੋਂ ਬਾਅਦ ਜਿਹੜੀ ਸਜ਼ਾ ਬਣਦੀ ਹੈਗੀ ਉਹ ਸੁਣਾਈ ਜਾਊਗੀ।
ਜੀ। ਸਰ, ਕੀ ਅਪੀਲ ਕਰਨਾ ਚਾਹੋਗੇ ਕਿ ਇਹੋ ਜਿਹੀ ਘਿਨਾਉਣੀ ਹਰਕਤ ਜਿਹੜੀ ਕੀਤੀ ਹੈ ਮਹਿਲਾ ਨੇ ਤੇ ਉੱਤੇ ਉੱਤੇ ਕੋਈ ਪਰਿਵਾਰ ਵੱਲੋਂ ਕਿਹਾ ਗਿਆ ਕਿ ਕੱਲ੍ਹ ਨੂੰ ਕਿਸੇ ਦੇ ਬੱਚੇ ਤੇ ਨਾ ਹੋਵੇ,
ਗੱਲ ਇੱਦਾਂ ਹੈ ਕਿ ਇੱਕ ਮਾਨਸਿਕਤਾ ਸੀਗੀ ਬੜੀ ਉਹਦੀ ਬਿਮਾਰ ਬਿਮਾਰ ਮਾਨਸਿਕਤਾ ਜਿਹਨੂੰ ਕਿਹਾ ਜਾਂਦਾ, ਉਹ ਮਾਨਸਿਕਤਾ ਸੀਗੀ ਤੇ ਜਿਹਦੇ ਵਾਸਤੇ ਹਾਂ, ਕੁਝ ਵੀ ਕਹਿ ਸਕਦੇ ਹੋ ਤੁਸੀਂ।
ਡਿਪਰੈਸ਼ਨ ਜਿਹਨੂੰ ਕਹਿ ਸਕਦੇ।
ਜਿਹੜਾ ਉਹਦਾ ਮਰਡਰ ਹੋਇਆ ਵਾ, ਇਹ ਬੜਾ ਗਰੂਸਮ ਮਰਡਰ ਹੈਗਾ ਵਾ, ਰੇਅਰੈਸਟ ਆਫ the rare case ਹੈ। ਤਕਰੀਬਨ ਛੋਟੇ ਸਾਹਿਬਜ਼ਾਦਿਆਂ ਤੋਂ ਬਾਅਦ ਇੱਦਾਂ ਦਾ ਕੇਸ ਜਿਹੜਾ ਦਫਨਾਇਆ, ਜਿਹਦੇ ਜ਼ਿੰਦਾ ਦਫਨਾਇਆ ਗਿਆ ਹੈ, ਕਿ ਉਹ ਵਜ਼ੀਰ ਖਾਨ ਨੇ ਉਦੋਂ ਆਰਡਰ ਕੀਤੇ ਸੀ, ਦਫਨਾਇਆ ਗਿਆ ਸੀਗਾ, ਨੀਹਾਂ ਵਿੱਚ ਚਿਣਾਇਆ ਗਿਆ ਸੀਗਾ। ਤੇ ਇਹ ਬੱਚਾ ਜਿਹੜਾ ਹੈਗਾ ਇਹਨੂੰ ਜਿਉਂਦੇ ਜੀ ਦਫਨਾਇਆ ਗਿਆ, ਜਿਹਦੇ ਕਰਕੇ ਉਹਦੇ ਲੰਗਸ ਦੇ ਵਿੱਚ ਤੇ ਉਹਦੇ ਫੂਡ ਪਾਈਪ ਦੇ ਵਿੱਚ ਜਿਹੜਾ ਹੈਗਾ ਮਿੱਟੀ ਪਾਈ ਗਈ ਹੈ, ਜਿਹਦੇ ਕਰਕੇ ਉਹਦੀ ਮੌਤ ਹੋ ਗਈ ਸੀਗੀ। ਔਰ ਇੱਕ ਬੜਾ ਵੈਲ ਪਲੈਨਡ ਤਰੀਕਾ ਸੀਗਾ। ਇਸ ਕਰਕੇ ਅਸੀਂ ਇਹਦੇ ਵਿੱਚ ਜਿਹੜੀ ਮੌਤ ਦੀ ਸਜ਼ਾ ਮੰਗ ਰਹੇ ਹਾਂ, ਡੈਥ ਪੈਨਲਟੀ।
ਤਾਂ ਸਰ, ਛੋਟੀ ਬੱਚੀ ਦੀ ਇੰਨੀ ਦਿਲ ਧੜਕਾਉਣ ਵਾਲੀ ਜਿਹੜੀ ਮੌਤ ਕੀਤੀ ਜਾਂਦੀ ਹੈ ਉਸ ਮਹਿਲਾ ਦੇ ਵੱਲੋਂ, ਤੇ ਉਹਨੂੰ ਮਾੜੀ ਵੀ ਗੱਲਬਾਤ ਜਾਂ ਕੋਈ ਸ਼ਰਮ ਸ਼ੁਰਮ?
ਦੇਖੋ, ਮੈਂ ਨਾ ਤਕਰੀਬਨ 2.5 ਸਾਲ ਹੋ ਗਏ ਟਰਾਇਲ ਕਰਦੇ ਹਾਂ ਅਸੀਂ। 2.5 ਸਾਲ ਦੇ ਵਿੱਚ ਉਹਦੇ ਨਾਲ ਕਦੀ ਰਿਮੋਰਸ ਨਹੀਂ ਦੇਖਿਆ ਉਹਦੇ ਮੂੰਹ ਦੇ ਉੱਤੇ ਕਿ ਇਹਦੀ ਉਹਨੂੰ ਹੋਇਆ ਹੋਵੇ ਕਿ ਭਾਈ ਬਹੁਤ ਮਾੜੀ ਗੱਲ ਕੀਤੀ ਹੈ ਉਹਨੇ, ਕੋਈ ਬਹੁਤ ਮਾੜੀ ਹਰਕਤ ਕੀਤੀ ਹੈ। ਕੋਈ ਉਹਨੂੰ ਇਸ ਚੀਜ਼ ਦਾ ਕਦੀ ਉਹਦੇ ਫੇਸ ਦੇ ਉੱਤੇ ਕੋਈ ਮੈਂ ਨਹੀਂ ਦੇਖਿਆ ਹੈਗਾ ਕੋਈ ਸੈਂਟੀਮੈਂਟ ਹੋਇਆ ਹੋਵੇ। ਰਾਦਰ ਉਹਦਾ ਸੈਂਟੀਮੈਂਟ ਜਿਹੜਾ ਹੈਗਾ ਬੜਾ ਨਾ ਇੱਕ ਸੌਰਟ ਆਫ ਜਿਹਨੂੰ ਕਹਿੰਦੇ ਨਾ ਬਲੈਂਕ ਸੈਂਟੀਮੈਂਟ ਹੁੰਦਾ ਵਾ, ਜਿਹਦੇ 'ਚ ਕੀ ਹੈ ਕਿ ਮੈਨੂੰ ਕੋਈ ਸ਼ਰਮ ਨਹੀਂ ਹੈਗੀ, ਜੇ ਕੋਈ ਹੋਇਆ ਤਾਂ ਮੈਂ ਜਾਣ ਕੇ ਕੀਤਾ ਜਾਂ ਕੀਤਾ ਹੈਗਾ ਤਾਂ ਮੇਰਾ ਕੀ ਵਿਗਾੜ ਸਕਦੇ ਤੁਸੀਂ। ਸੋ ਇਹ ਸੌਰਟ ਆਫ ਜਿਹੜਾ ਉਹਦਾ ਫੇਸ ਜਿਹੜਾ ਐਕਸਪ੍ਰੈਸ਼ਨ ਉਹਦਾ ਹੀ ਹੁੰਦਾ।
ਸਰ, ਦੇਖ ਲੱਗਦਾ ਨਹੀਂ ਕਿਤੇ ਆਪਣੇ ਦਾ ਵਿਸ਼ਵਾਸ ਖੋਇਆ ਜਾ ਰਿਹਾ? ਇਹ ਗੁਆਂਢੀ ਨੇ ਇੱਕ 2.5 ਸਾਲ ਦੀ ਬੱਚੀ ਨੂੰ ਦਫਨਾ।
ਵਿਸ਼ਵਾਸ ਦੀ ਗੱਲ ਨਹੀਂ ਕਹਿ ਸਕਦੇ, ਸੁਸਾਇਟੀ ਦੇ ਵਿੱਚ ਹਲੇ ਜਿਉਂਦੀ ਹੈ ਮਾਂ, ਇਨਸਾਨੀਅਤ ਜਿਉਂਦੀ ਹੈ, ਤਾਂ ਹੀ ਲੋਕਾਂ ਨੇ ਆ ਕੇ ਸਾਹਮਣੇ ਆ ਕੇ ਬਿਆਨ ਦਿੱਤੇ ਹੈਗੇ ਆ। ਲੜਕੇ ਉਹਦੇ ਖਿਲਾਫ ਟੋਟਲ 25 ਬਿਆਨ ਹੋਏ ਹੈ, 25 ਗਵਾਹ ਭੁਗਤਾਏ ਗਏ ਹੈ। ਇਹ ਸੌਖੀ ਗੱਲ ਨਹੀਂ ਹੈ, ਲੇਕਿਨ ਕੁਝ ਕੁ ਬੰਦੇ ਹੁੰਦੇ ਆ, ਇਨਸਾਨ ਇੱਦਾਂ ਦੇ ਆ ਜਿਨ੍ਹਾਂ ਦੇ ਦਿਮਾਗ 'ਤੇ ਹੁੰਦਾ ਪੈਸ਼ਨ ਹੁੰਦਾ ਹੈ ਕੋਈ ਕ੍ਰਾਈਮ ਕਰਨ ਦਾ, ਤਾਂ ਮੇਰੇ ਹਿਸਾਬ ਨਾਲ she is one of them.
ਮਾਨਯੋਗ ਅਦਾਲਤ ਨੇ ਕੱਲ੍ਹ ਤੇ ਜਿਹੜੀ ਹੈ ਤਰੀਕ ਪਾਤੀ ਹੈ ਤੇ ਉਹਨਾਂ ਨੇ ਮਾਨਯੋਗ ਅਦਾਲਤ ਤੋਂ ਮੰਗਿਆ ਕਿ ਇਹਨੂੰ ਜਿਹੜੀ ਹੈ ਮਹਿਲਾ ਨੂੰ ਫਾਂਸੀ ਹੋਣੀ ਚਾਹੀਦੀ ਹੈ। ਉਹਨਾਂ ਦੇ ਪਿਤਾ ਦਾ ਇਹ ਕਹਿਣਾ ਕਿ ਮੈਂ ਆਪਣੇ ਬੱਚਿਆਂ ਨੂੰ ਬੜਾ ਖੁਸ਼ ਰੱਖਦਾ ਸੀਗਾ, ਤਾਂ ਕਰਕੇ ਉਹ ਮੇਰੇ ਤੋਂ ਸਾਡੇ ਬੱਚਿਆਂ ਤੋਂ ਜਿਹੜੀ ਹੈ ਜੈਲਸੀ ਕਰਦੀ ਸੀ। ਜੈਲਸੀ ਦੇ ਕਾਰਨ ਉਸਨੇ Dilrose ਨਿੱਕੀ ਜਿਹੀ ਮਾਸੂਮ ਬੱਚੀ ਨੂੰ, ਰੱਬ ਦਾ ਰੂਪ ਜਿਹੜਾ ਹੁੰਦਾ ਹੈ ਬੱਚੇ ਨੂੰ, ਉਸ ਨੂੰ ਦਫਨਾ ਕੇ ਉਸ ਦੀ ਹੱਤਿਆ ਕਰ ਦਿੱਤੀ। ਦੇਖਦੇ ਰਹੋ Ludhiana Live, ਯੁਵਮ ਬੇਰੀ, ਸੰਜੇ ਕੁਮਾਰ।